ਯੀਸ਼ੂ ਨੇ ਕਿਹਾ, ਮੇਰੇ ਕੱਪੜੇ ਲਾਹ ਦਿੱਤੇ ਗਏ, ਮੈਨੂੰ ਨੰਗਾ ਕੀਤਾ ਗਿਆ, ਮੇਰੀ ਅੱਖਾਂ ਤੇ ਪੱਟੀ ਬੰਨ੍ਹ ਕੇ ਮੇਰੀ ਦਾੜ੍ਹੀ ਪੁੱਟੀ ਗਈ, ਮੈਨੂੰ ਥੱਪੜ ਮਾਰੇ ਗਏ, ਮੈਨੂੰ ਜ਼ਲੀਲ ਕੀਤਾ ਗਿਆ, ਮੈਨੂੰ ਕੋੜੇ ਮਾਰੇ ਗਏ, ਮੇਰੇ ਸਿਰ ਤੇ ਕੰਡੇ ਦਾ ਤਾਜ ਪਾਇਆ ਗਿਆ ਔਰ ਇੱਕ ਇੱਕ ਕੋੜਾ ਮੇਰੀ ਚਮੜੀ ਨੂੰ ਲਾਹ ਦਿੰਦਾ ਹੈ। ਉਹਦੇ ਹੱਥਾਂ ਪੈਰਾਂ 'ਚ ਕਿੱਲ ਠੋਕੇ ਗਏ। ਲਾਹਨਤੀ ਸਲੀਬ ਦੇ ਉੱਤੇ ਯੀਸ਼ੂ ਨੂੰ ਚੜਾਇਆ ਗਿਆ। ਸੰਤ ਮੱਤੀ ਸਤਾਈ ਦੀ ਛਿਆਲੀ ਵਿੱਚ ਯੀਸ਼ੂ ਮਸੀਹ ਉੱਚੀ ਉੱਚੀ ਸਾਡੇ ਲਈ ਪੁਕਾਰਦੇ ਹਨ ਔਰ ਕਹਿੰਦੇ ਹਨ ਕਿ ਮੇਰੇ ਤੇ ਸਾਰੇ ਪਾਪ ਸਾਰੇ ਸੰਸਾਰ ਦੇ ਲੱਦੇ ਗਏ। ਯੀਸ਼ੂ ਪਵਿੱਤਰ ਹੀ, ਯੀਸ਼ੂ ਸ਼ੁੱਧ ਸੀ, ਪਰ ਫਿਰ ਵੀ ਸਾਡੇ ਲਈ ਉਹ ਪਾਪੀ ਬਣ ਗਿਆ ਔਰ ਬਾਪ ਨੂੰ ਪੁਕਾਰਦਾ ਹੈ, ਹੇ ਮੇਰੇ ਪਰਮੇਸ਼ਰ, ਤੂੰ ਮੈਨੂੰ ਕਿਉਂ ਛੱਡ ਦਿੱਤਾ? ਯੀਸ਼ੂ ਨੇ ਉਹ ਦਰਦ ਸਹਿਆ ਹੈ। ਤੁਸੀਂ ਜੋ ਸੂਰਾਂ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਹੋ, ਜੋ ਰੋਗਾਂ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਹੋ, ਯੀਸ਼ੂ ਨੇ ਉਹ ਦਰਦ ਸਹਿਆ ਹੈ, ਯੀਸ਼ੂ ਨੇ ਉਹ ਦੁੱਖ ਸਹਿਆ ਹੈ। ਯੀਸ਼ੂ ਇਸ ਲਈ ਆਇਆ, ਤੁਸੀਂ ਆਰਾਮ ਪਾਓ, ਤੁਸੀਂ ਚੰਗਾ ਜੀਵਨ ਪਾਓ। ਯੀਸ਼ੂ ਤੁਹਾਡੇ ਪਾਪਾਂ ਨੂੰ ਖਿਮਾ ਕਰਨਾ ਚਾਹੁੰਦਾ ਹੈ, ਯੀਸ਼ੂ ਤੁਹਾਨੂੰ ਆਜ਼ਾਦ ਕਰਨਾ ਚਾਹੁੰਦਾ ਹੈ। ਚਰਚ, ਪਵਿੱਤਰ ਆਤਮਾ ਇਹਨਾਂ ਦੀ ਮਦਦ ਕਰ, ਇਹਨਾਂ ਦੇ ਪਾਪ ਖਿਮਾ ਕਰ ਦੇ।